ਮੈਂ ਇੱਕ ਗੱਲ ਦਾ ਵਾਅਦਾ ਕਰਦਾ ਵਾਂ ਜਿਹੜਾ ਜਿਹੜਾ ਵੀ ਇਹ ਨੁਸਖਾ ਬਣਾਏਗਾ ਵਰਤੇਗਾ ਉਹਦੇ ਜਿਹੜੇ ਰਿੰਕਲਸ ਨੇ ਉਹ ਤੇ ਸਾਫ਼ ਹੋਣਗੇ ਹੋਣਗੇ ਜਿਹੜਾ ਆਂਟੀ ਜੀ ਬਲਾ ਜਾਂ ਅੰਕਲ ਜੀ ਬਲਾ ਟੈਗ ਲੱਗਾ ਹੋਇਆ ਨਾ ਉਹ ਵੀ ਹਮੇਸ਼ਾ ਹਮੇਸ਼ਾ ਲਈ ਰਿਮੂਵ ਹੋ ਜਾਏਗਾ ਤੁਹਾਡੀ ਉਮਰ ਘੱਟ ਹੈ ਪਰ ਸਕਿਨ ਤੇ ਚਿਹਰਾ ਦੇਖ ਕੇ ਲੋਕ ਕਹਿੰਦੇ ਨੇ ਕਿ ਤੁਸੀਂ 25 ਦੇ ਨਹੀਂ 35 ਦੇ ਲੱਗਦੇ ਹੋ ਤੇ ਅੱਜ ਅਸੀਂ ਤੁਹਾਡੇ ਵਾਸਤੇ ਉਹ ਨੁਸਖਾ ਲੈ ਕੇ ਆਏ ਆ ਜਿਸ ਤੋਂ ਬਾਅਦ ਜੇਕਰ ਤੁਸੀਂ 45 ਦੇ ਹੋ ਤਾਂ ਤੁਸੀਂ 25 ਦੇ ਲੱਗਣ ਵਾਲੇ ਹੋ ਇੱਕ ਵਾਰ ਤੁਹਾਨੂੰ ਅਸੀਂ ਦਿਖਾ ਦਿੰਦੇ ਆ ਇਹ ਬਟਰਫਲਾਈ ਦੇ ਫਲਾਵਰ ਹੈਗੇ ਨੇ ਫੁੱਲ ਹੈਗੇ ਨੇ ਜਿਨ੍ਹਾਂ ਤੋਂ ਅੱਜ ਇਹ ਕਰੀਮ ਅਸੀਂ ਤਿਆਰ ਕਰਨ ਵਾਲਿਆਂ ਇਹਨੇ ਤੁਹਾਡੀ ਡੈਡ ਸਕਿਨ ਰਿਮੂਵ ਕਰਨੀ ਹੈ ਜੇ ਤੁਹਾਡੇ ਚਿਹਰੇ ਦੇ ਉੱਤੇ ਐਕਸੈਸ ਆਇਲ ਹੈ ਆਇਲੀ ਸਕਿਨ ਹੈ ਇਹਨੇ ਐਕਸੈਸ ਆਇਲ ਨੂੰ ਵੀ ਦੂਰ ਕਰਨਾ ਜੇ ਤੁਹਾਡੇ ਚਿਹਰੇ ਦੇ ਉੱਤੇ ਟਿਊਬਲਾਈਟ ਵਾਲਾ ਗ로우 ਚਾਹੀਦਾ ਫਿਲਟਰ ਵਾਲਾ ਗਲੋ ਚਾਹੀਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਕੋਰੀਅਨ ਫਾਰਮੂਲਾ ਇਹ ਕੋਰੀਅਨ ਫਾਰਮੂਲੇ ਦਾ ਵੀ ਪਿਓ ਹੈ ਤੁਹਾਡੀ ਸਕਿਨ ਹਮੇਸ਼ਾ ਲਈ ਗਲੋ ਵੀ ਕਰੇਗੀ ਸ਼ਾਈਨ ਵੀ ਕਰੇਗੀ ਤੇ ਜਿਹੜੀ ਤੁਹਾਡੀ ਸਕਿਨ ਦੇ ਉੱਤੇ ਰਿੰਕਲਸ ਪਏ ਨੇ ਜਿਹੜੀਆਂ ਝੁਰੜੀਆਂ ਪਈਆਂ ਨੇ ਐਂਟੀ-ਏਜਿੰਗ ਦਾ ਵੀ ਕੰਮ ਕਰੇਗੀ। ਅੱਛਾ ਡਾਕਟਰ ਸਾਹਿਬ ਕਾਲੇਪਨ ਤੇ ਕੰਮ ਕਰੇਗੀ ਜਿਹੜਾ ਮਤਲਬ ਚਿਹਰਾ ਹੁੰਦਾ ਤਾਂ ਸਾਫ਼ ਸੁਥਰਾ ਹੈ ਪਰ ਸਮਾਂ ਰਹਿੰਦੇ ਆ ਮਿੱਟੀ ਨਾਲ, ਡਸਟ ਨਾਲ, ਇੱਧਰ-ਉੱਧਰ ਜਾਂਦੇ ਆ, ਸਫ਼ਰ ਕਰਦੇ ਆ, ਗਰਦਨ ਕਾਲੀ ਹੋ ਜਾਂਦੀ ਹੈ, ਕੂਣੀਆਂ ਕਾਲੀਆਂ ਹੋ ਜਾਂਦੀਆਂ ਨੇ। ਮਤਲਬ ਸਾਡੇ ਰੀਪਰੋਡਕਟਿਵ ਆਰਗਨਸ ਦੇ ਆਲੇ-ਦੋਲੇ ਜਿਹੜਾ ਕਾਲਾਪਨ ਆ ਜਾਂਦਾ ਉਹਨੂੰ ਵੀ ਸੈੱਟ ਕਰੇਗੀ ਜਿਹੜੀ ਥੋੜੀ ਕਰੀਮ ਹੈ ਜਾਂ ਕਲਰ ਸਿਰਫ ਮੂੰਹ ਵਾਸਤੇ। 1 2 3 ਇਹ ਨੁਸਖੇ ਦੇ ਵਿੱਚ ਹੁਣ ਪੂਰੀ ਜਾਨ ਪੈ ਗਈ ਹੈ ਕਿ ਇਹਨੇ ਤੁਹਾਡੇ ਸਕਿਨ ਦੇ ਹਰ ਤਰ੍ਹਾਂ ਦੇ ਸੋਲੂਸ਼ਨ ਦੇ ਉੱਤੇ ਕੰਮ ਕਰਨਾ ਜੇ ਤੁਸੀਂ ਸਾਡੇ ਕੋ ਲੈਣੀ ਚਾਹੁੰਦੇ ਹੋ ਰੈਡੀਮੇਡ ਬਣੀ ਹੋਈ ਕਰੀਮ ਤੁਸੀਂ ਸਾਡੇ ਕੋ ਸੁੰਦਰੀ ਕਰੀਮ ਮਿਲੇਗੀ ਇਹਦੇ ਵਿੱਚ ਵੀ ਕੇਸਰ ਪੈਂਦਾ ਇਹਦੇ ਵਿੱਚ ਹੋਰ ਵੀ ਬਹੁਤ ਸਣੀਆਂ ਚੀਜ਼ਾਂ ਇਦਾਂ ਦੀਆਂ ਪੈਂਦੀਆਂ ਨੇ ਜਿਹਦੇ ਨਾਲ ਇਨਸਟੈਂਟ ਗਲੋ ਆਉਂਦਾ ਸਾਨੂੰ ਇਹ ਦੱਸ ਦਿਓ ਕਿ ਜਿਹੜੇ ਚਿਹਰੇ ਦੀ ਉਮਰ ਘਟਾਉਣ ਵਾਲਾ ਨੁਸਖਾ ਜਿਹੜਾ ਤੁਸੀਂ ਦੱਸ ਰਹੇ ਹੋ ਤਿਤਲੀ ਫੁੱਲ ਵਾਲਾ ਨੁਸਖਾ ਤੇ ਇਹਨੂੰ ਇਸਤੇਮਾਲ ਕਰਨ ਲਈ ਬਣਾਉਣਾ ਕਿਵੇਂ ਹੈ ਇਹ ਤਿਤਲੀ ਫੁੱਲ ਨੇ ਜਿਹੜਾ ਪਾਣੀ 'ਚ ਆਪਾਂ ਡਬੋਇਆ ਇਹਨੂੰ ਆਪਾਂ ਤੁਹਾਡੇ ਸਾਹਮਣੇ ਜਿੱਦਾਂ ਬਲੈਂਡਰ ਦੇ ਵਿੱਚ ਪਾਨੇ ਪਏ ਆ ਬਲੈਂਡਰ 'ਚ ਪਾ ਕੇ ਇਹਨੂੰ ਆਪਾਂ ਇੱਕ ਗੇੜਾ ਦੋਆ ਲੈਣਾ ਜਾਲੀ ਲਾ ਕੇ ਇਹਦੇ ਵਿੱਚੋਂ ਦੇਖੋ ਜਿੱਦਾਂ ਅਸੀਂ ਆ ਕੱਢ ਰਹੇ ਹਾਂ ਰਸੇ ਦਾ ਰਸ ਕੱਢ ਕੇ ਤੇ ਇਹਨੂੰ ਫਿਲਟਰ ਕਰ ਲੈਣਾ ਪਾਣੀ ਨੂੰ ਸੋ ਹੁਣ ਜਿਹੜਾ ਤੁਹਾਡੇ ਸਾਹਮਣੇ ਮੈਂ ਰੱਖਿਆ ਇਹਨੂੰ ਕੋਲੀ ਨੂੰ ਦੇ ਵਿੱਚ ਗਰਮ ਪਾਣੀ ਦੇ ਵਿੱਚ ਤੇ ਇਹ ਹੁਣ ਭਾਫ ਛੱਡ ਰਹੀ ਏ ਦੇਖੋ ਥੋੜਾ ਥੋੜਾ ਕਰਕੇ ਕਲਰ ਵੀ ਚੇਂਜ ਹੋ ਰਿਹਾ ਇਹਦਾ ਨੁਸਖਾ ਫਾਰਮੂਲਾ ਬਿਲਕੁਲ ਹੀ ਕਰੀਮ ਵਾਂਗ ਹੋ ਗਿਆ ਦੇਖੋ ਜੀ ਕਲਰ ਦੇਖੋ ਇਹਦਾ ਨਾ ਫਰੂਕੀ ਸਾਹਿਬ ਟੈਕਸਚਰ ਕਿੰਨਾ ਪਿਆਰਾ ਬਣਿਆ ਦੇਖੋ ਕਿੰਨਾ ਟਾਈਮ ਲਾ ਕੇ ਰੱਖਣੀ ਹੈ ਰਾਤ ਪਰ ਲਾ ਕੇ ਰੱਖਣੀ ਕੋਈ ਨੁਕਸਾਨ ਤਾਂ ਨਹੀਂ ਪਹਿਲਾਂ ਆਪਣਾ ਚਿਹਰਾ ਜਿਹੜਾ ਚੰਗੀ ਤਰ੍ਹਾਂ ਕਲੀਨ ਕਰੋ ਕਲੀਨ ਕਰਨ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਅਸਰ ਦਿਖਣਾ ਸ਼ੁਰੂ ਹੋ ਜਾ ਡਾਕਟਰ ਸਾਹਿਬ ਫਰੂਕੀ ਸਾਹਿਬ ਪਹਿਲੇ ਦਿਨ ਤੋਂ ਮੈਂ ਆ ਦੇਖੋ ਮਾੜਾ ਜਿਹਾ ਲਾਇਆ ਸੀ ਇੱਥੇ ਤੇ ਹੁਣ ਤਾਂ ਵੈਸੇ ਸੁੱਕ ਗਿਆ ਤੇ ਇਧਰਲੇ ਹੱਥ ਦਾ ਦੇ ਇਧਰਲੇ ਹੱਥ ਦਾ ਫਰਕ ਦੇਖ ਲੋ ਕਿੰਨਾ ਇਨਸਟੈਂਟ ਗਲੋ ਇਨਸਟੈਂਟ ਰਿਜ਼ਲਟ ਜਿਹੜਾ ਬੰਦਾ ਇਹਨੂੰ 15 ਦਿਨ ਯੂਜ਼ ਕਰ ਲੇਗਾ ਨਾ ਸਿਰਫ 15 ਦਿਨ 15 ਦਿਨਾਂ ਚ ਕਹੇਗਾ ਵੀ ਮਜ਼ਾ ਆ ਗਿਆ ਚੀਜ਼ ਵਰਤ ਕੇ ਤੁਹਾਡੀ ਉਮਰ ਘਟ ਹੈ ਪਰ ਸਕਿਨ ਤੇ ਚਿਹਰਾ ਦੇਖ ਕੇ ਲੋਕ ਕਹਿੰਦੇ ਨੇ ਕਿ ਤੁਸੀਂ 25 ਦੇ ਨਹੀਂ 35 ਦੇ ਲੱਗਦੇ ਹੋ ਜਾਂ 35 ਦੇ ਹੋਣ ਤੁਸੀਂ ਹੋ ਤੇ ਲੋਕ ਕਹਿੰਦੇ ਨੇ ਤੁਸੀਂ 45 ਦੇ ਲੱਗਦੇ ਹੋ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਨੂੰਕੀ ਤੇ ਅੱਜ ਅਸੀਂ ਤੁਹਾਡੇ ਵਾਸਤੇ ਉਹ ਨੁਸਖਾ ਲੈ ਕੇ ਆਏ ਹਾਂ ਜਿਸ ਤੋਂ ਬਾਅਦ ਜੇਕਰ ਤੁਸੀਂ 45 ਦੇ ਹੋ ਤਾਂ ਤੁਸੀਂ 25 ਦੇ ਲੱਗਣ ਵਾਲੇ ਹੋ ਬੜਾ ਪਿਆਰਾ ਬੜਾ ਜ਼ਬਰਦਸਤ ਅਸੀਂ ਨੁਸਖਾ ਹੈ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ तितਲੀਆਂ ਨੂੰ ਵੇਖ ਕੇ ਤੁਹਾਡਾ ਮਨ ਵੀ ਚੰਚਲ ਹੋ ਜਾਂਦਾ ਹੈ ਤੇ ਉਹਦੇ ਸਹੱਪਣ ਨੂੰ ਬੰਦਾ ਵੇਖਦਾ ਹੀ ਰਹਿ ਜਾਂਦਾ ਹੈ ਤੇ ਅੱਜ ਜਿਹੜਾ ਨੁਸਖਾ ਜਿਹੜਾ ਫਾਰਮੂਲਾ ਅਸੀਂ ਤੁਹਾਨੂੰ ਬਟਰਫਲਾਈ ਵਾਲਾ ਦੇਣ ਜਾ ਰਹੇ ਹਾਂ ਬਟਰਫਲਾਈ ਦੇ ਫੁੱਲਾਂ ਵਾਲਾ ਖਾਸ ਕਰਕੇ ਦੇਣ ਜਾ ਰਹੇ ਹਾਂ ਉਹਦੇ ਨਾਲ ਜਿਹੜੀ ਤੁਹਾਡੀ ਚਿਹਰੇ ਦੀ ਉਮਰ ਹੈ ਤੁਹਾਡੀ ਸਕਿਨ ਦੀ ਉਮਰ ਹੈ ਉਹ ਵਦਨ ਵਾਲੀ ਹੈ ਤੁਸੀਂ ਹੈਗੇ ਹੋ 35 ਦੇ ਤੇ ਲੱਗਦੇ 45 ਦੇ ਉਹ ਚਿਹਰਾ ਵੇਖ ਕੇ ਤੇ ਜਾਂ ਫਿਰ ਤੁਹਾਡੀ ਉਮਰ 45 ਸਾਲ ਹੈ ਤੇ ਲੋਕ ਤੁਹਾਨੂੰ ਕਹਿੰਦੇ ਨੇ ਕਿ 55 ਜੇ 58 ਸਾਲ ਤੁਹਾਡੀ ਉਮਰ ਲੱਗਦੀ ਹੈ ਪਰ ਜਿਹੜਾ ਨੁਸਖਾ ਜਿਹੜਾ ਫਾਰਮੂਲਾ ਅੱਜ ਅਸੀਂ ਤੁਹਾਡੇ ਨਾਲ ਬਟਰਫਲਾਈ ਯਾਨੀ ਕਿ ਤਿਤਲੀਆਂ ਬਟਰਫਲਾਈ ਪੰਜਾਬੀ ਵਿੱਚ ਅਸੀਂ ਤਿਤਲੀਆਂ ਹੀ ਕਹਿ ਦਿੰਨੇ ਆ ਬਟਰਫਲਾਈ ਫੁੱਲਾਂ ਵਾਲਾ ਸੀ ਤੁਹਾਨੂੰ ਦੇਣ ਵਾਲੇ ਆ ਉਹਦੇ ਨਾਲ ਤੁਹਾਡੀ ਉਮਰ ਜਿਕਰ 35 ਸਾਲ ਦੀ ਹੈ ਤਾਂ 25 ਸਾਲ ਦੀ ਲੱਗੇਗੀ 50 ਸਾਲ ਦੀ ਹੈ ਤਾਂ ਉਹ 30 35 ਸਾਲ ਦੀ ਲੱਗ ਸਕਦੀ ਹੈ ਸਾਡੇ ਨਾਲ ਨੇ ਨੁਸਖਾ ਦੇਣ ਵਾਲੇ ਵੈਦ ਗੋਰਿਆਂ ਦੇ ਅਰਸ਼ਵੀਦ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਹੜਾ ਨੁਸਖਾ ਕਿਹੜਾ ਫਾਰਮੂਲਾ ਕਿਸ ਤਰੀਕੇ ਨਾਲ ਵਰਤਣਾ ਹੈ ਬੜੀ ਘੈਂਟ ਜ਼ਬਰਦਸਤ ਕਰੀਮ ਹੈਗੀ ਹੈ ਜਿਹੜੀ ਅੱਜ ਤੁਹਾਨੂੰ ਅਸੀਂ ਦੇਣ ਵਾਲਿਆ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਦੇਸਾਂ ਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਅੱਛਾ ਡਾਕਟਰ ਸਾਹਿਬ ਇਸ ਤੋਂ ਪਹਿਲਾਂ ਕਿਸੇ ਤੁਹਾਡਾ ਨੁਸਖਾ ਫਾਰਮੂਲਾ ਆ ਦੇਖੋ ਤੁਸੀਂ ਇੱਕ ਵਾਰ ਸਾਨੂੰ ਅਸੀਂ ਦਿਖਾ ਦਿੰਨੇ ਇਹ ਬਟਰਫਲਾਈ ਦੇ ਫਲਾਵਰ ਹੈਗੇ ਨੇ ਫੁੱਲ ਹੈਗੇ ਨੇ ਜਿਨ੍ਹਾਂ ਤੋਂ ਅੱਜ ਇਹ ਕਰੀਮ ਅਸੀਂ ਤ ਕਿਹੜੇ ਫੁੱਲ ਨੇ ਕੀ ਕੰਮ ਕਰਦਾ ਹੈ ਕੀ ਇਹਨਾਂ ਦਾ ਮਕਸਦ ਹੈ ਜੇ ਨੁਸਖਾ ਫਾਰਮੂਲਾ ਦੇਣ ਦਾ ਦੇਖੋ ਜੀ ਮੇਰੀ ਇਹਨਾਂ ਬਹੁਤ ਸਾਰੀਆਂ ਭੈਣਾਂ ਦੀ ਮੇਰੇ ਭਰਾਵਾਂ ਦੀ ਜਿਹੜੇ ਖਾਸ ਤੌਰ ਤੇ ਜਿਹੜੇ ਠੰਡੇ ਮੁਲਕਾਂ ਚ ਰਹਿੰਦੇ ਨੇ ਇੰਗਲੈਂਡ ਚ ਰਹਿੰਦੇ ਨੇ ਕੈਨੇਡਾ ਚ ਰਹਿੰਦੇ ਨੇ ਅਮਰੀਕਾ ਚ ਰਹਿੰਦੇ ਨੇ ਉਹਨਾਂ ਦੀ ਇੱਕ ਬੜੀ ਸ਼ਿਕਾਇਤ ਆਂਦੀ ਏ ਵੀ ਜਿੰਨੀ ਵੀ ਜ਼ਿਆਦਾ ਠੰਡ ਚ ਆਪਾਂ ਰਹਿੰਦੇ ਆ ਸਾਡੇ ਰਿੰਕਲਸ ਬਹੁਤ ਛੇਤੀ ਪੈਂਦੇ ਨੇ ਝੁੜਰੀਆਂ ਬਹੁਤ ਛੇਤੀ ਪੈਂਦੀਆਂ ਨੇ ਤੇ ਸਾਨੂੰ ਕੁਛ ਇਦਾਂ ਦਾ ਹੋਮ ਮੇਡ ਕੋਈ ਰੈਮਡੀ ਇਦਾਂ ਦੀ ਦੋ ਨੁਸਖਾ ਦੋ ਜਿਸ ਨਾਲ ਅਸੀਂ ਘਰ ਬੈਠੇ ਆਪਣੇ ਚਿਹਰੇ ਦੇ ਉੱਤੇ ਜਿਹੜੇ ਰਿੰਕਲਸ ਨੇ ਉਹਨਾਂ ਨੂੰ ਸਾਫ਼ ਕਰ ਸਕੀਏ ਜੇ ਸਾਡੀ ਉਮਰ 40 ਸਾਲ ਦੀ ਤੇ ਲੋਕੀ ਸਾਨੂੰ ਅੰਕਲ ਜੀ ਅੰਕਲ ਜੀ ਕਹਿੰਦੇ ਨੇ ਤੇ ਬੜੀ ਐਮਬੈਰਸਿੰਗ ਲੱਗਦੀ ਹੈ ਜਿਹੜੀ 40 ਸਾਲਾਂ ਦੀ ਫੀਮੇਲ ਹੈ ਜਿਹੜੀ ਸਾਡੀ ਭੈਣ ਹੈ ਉਹਨੂੰ ਆਂਟੀ ਕਹਿਣਾ ਸ਼ੁਰੂ ਕਰਤਾ ਉਹਨਾਂ ਦੇ ਆਪਣੀ ਉਮਰ ਦੇ ਏਜ ਗਰੁੱਪ ਦੇ ਲੋਕਾਂ ਨੇ ਤੇ ਉਹ ਕਹਿੰਦੇ ਵੀ ਬੜਾ ਐਮਬੈਰਸਿੰਗ ਲੱਗਦਾ ਸਿਰਫ ਇੱਕ ਝੁਰੜੀਆਂ ਕਰਕੇ ਜਿਹੜੇ ਸਕਿਨ ਦੇ ਉੱਤੇ ਟੈਗਸ ਬਣ ਜਾਂਦੇ ਨੇ ਜਾਂ ਜਿਹੜੀਆਂ ਬਲੈਮਿਸ਼ਸ ਆ ਜਾਂਦੀਆਂ ਨੇ ਇਦਾਂ ਦੀ ਗੱਲ ਜਿਹੜੀ ਸਕਿਨ ਹੈ ਜਿਹੜੀ ਉਹ ਸੌਫਟ ਨਹੀਂ ਰਹਿੰਦੀ ਕਲੀਅਰ ਨਹੀਂ ਰਹਿੰਦੀ ਤੇ ਸਕਿਨ ਜਿਹੜੀ ਹੈ ਸਮੂਥ ਨਹੀਂ ਹੁੰਦੀ ਉਹਨਾਂ ਕਰਕੇ ਬੜਾ ਹੀ ਇੱਕ ਇੰਬੈਰੈਸਿੰਗ ਜਾਂ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ ਮੈਂ ਇੱਕ ਗੱਲ ਦਾ ਵਾਅਦਾ ਕਰਦਾ ਵਾਂ ਜਿਹੜਾ ਜਿਹੜਾ ਵੀ ਇਹ ਨੁਸਖਾ ਬਣਾਏਗਾ ਵਰਤੇਗਾ ਉਹਦੇ ਜਿਹੜੇ ਰਿੰਕਲਸ ਨੇ ਉਹ ਤੇ ਸਾਫ਼ ਹੋਣਗੇ ਹੋਣਗੇ ਜਿਹੜਾ ਆਂਟੀ ਜੀ ਵਾਲਾ ਜਾਂ ਅੰਕਲ ਜੀ ਵਾਲਾ ਟੈਗ ਲੱਗਾ ਹੋਇਆ ਨਾ ਉਹ ਵੀ ਹਮੇਸ਼ਾ ਹਮੇਸ਼ਾ ਲਈ ਰਿਮੂਵ ਹੋ ਜਾਏਗਾ ਸਾਰੇ ਤੁਹਾਨੂੰ ਭਾਜੀ-ਭਾਜੀ ਕਰਕੇ ਬੁਲਾਣਗੇ ਜਾਂ ਭੈਣਜੀ-ਭੈਣਜੀ ਕਰਕੇ ਬੁਲਾਣਗੇ ਕੋਈ ਆਂਟੀ-ਅੰਕਲ ਵਾਲਾ ਸੀਨ ਸਾਰਾ ਖਤਮ ਹੋ ਜਾਏਗਾ। ਅੱਛਾ ਤੇ ਸਾਨੂੰ ਇੱਕ ਗੱਲ ਹੋਰ ਦੱਸੋ ਜਿਹੜੇ ਇਹ ਪਿੰਪਲਸ ਨੇ, ਦਾਗ ਨੇ, ਤੱਬੇ ਨੇ ਇਹ ਗਰਮੀਆਂ 'ਚ ਜ਼ਿਆਦਾ ਕਿਉਂ ਹੋ ਜਾਂਦੇ ਨੇ ਜਾਂ ਚਿਹਰੇ ਦਾ ਕਾਲਾਪਨ ਹੈ ਜਾਂ ਚਿਹਰਾ ਮਤਲਬ ਵਿਆਹ ਤੋਂ ਪਹਿਲਾਂ ਕੁਝ ਹੋਰ ਹੁੰਦਾ ਸਾਡੀਆਂ ਭੈਣਾਂ ਦੇ ਉੱਤੇ ਵਿਆਹ ਤੋਂ ਬਾਅਦ ਸਦੋ ਸ਼ੀਸ਼ਾ ਵੇਖਦੇ ਨੇ ਕਹਿੰਦੇ ਨੇ ਜੀ ਇਹ ਕੌਣ ਹੈ। ਦੇਖੋ ਜੀ ਇਹ ਜਿਹੜੀ ਦੇਨ ਹੈ ਨਾ ਇਹ ਹੈਗੀ ਹੈ ਕੋਸਮੈਟਿਕਸ ਦੀ। ਕਾਸਮੈਟਿਕਸ ਦੇ ਵਿੱਚ ਬਹੁਤ ਸਾਰੇ ਡੇਂਜਰਸ ਕੈਮੀਕਲ ਪਾਏ ਜਾਂਦੇ ਨੇ ਜਿਹੜੇ ਕਿ ਇਨਸਟੈਂਟ ਗਲੋ ਦੇਣ ਲਈ ਪਾਏ ਜਾਂਦੇ ਨੇ ਕੰਪਨੀਆਂ ਵੱਲੋਂ ਕਿਉਂਕਿ ਉਹ ਮਸ਼ਹੂਰੀ ਤਾਂ ਖਾਂਦੇ ਨੇ ਵੀ ਇੱਕ ਦਿਨ ਪਹਿਲਾਂ ਲੇਡੀ ਦੀ ਸ਼ਕਲ ਕੁਝ ਹੋਰ ਤਰ੍ਹਾਂ ਦੀ ਹੁੰਦੀ ਹੈ ਇੱਕ ਦਿਨ ਬਾਅਦ ਕੁਝ ਹੋਰ ਹੋ ਜਾਂਦੀ ਹੈ ਇੱਕ ਅੱਜਕੱਲ੍ਹ ਉਹ ਰੀਲਾਂ ਦੇ ਬੜਾ ਟ੍ਰੈਂਡ ਚੱਲਦਾ ਪਿਆ ਹੈ ਕਿ ਉਹ ਬਿਊਟੀ ਪਾਰਲੇ ਵਾਲਿਆਂ ਤੇ ਕੇਸ ਕਰਾਂਗੇ ਸੁਣਿਆ ਨਾਲ ਤੁਸੀਂ ਵੀ ਉਹ ਬਿਊਟੀ ਪਾਰਲੇ ਵਾਲਿਆਂ ਤੇ ਕੇਸ ਕਰਨ ਦਾ ਇਹੀ ਮਤਲਬ ਹੁੰਦਾ ਹੈ ਵੀ ਜਿਹੜੀ ਸਕਿਨ ਦੀ ਜਿਹੜੀ ਐਕਚੁਅਲ ਟੋਨ ਹੁੰਦੀ ਹੈ ਉਹ ਬਿਲਕੁਲ ਚੇਂਜ ਹੋ ਜਾਂਦੀ ਹੈ ਬੰਦਾ ਕੁਝ ਹੋਰ ਹੁੰਦਾ ਉਹ ਬਿਲਕੁਲ ਹੀ ਹੋਰ ਤਰ੍ਹਾਂ ਦਾ ਲੱਗਣ ਲੱਗ ਪੈਂਦਾ ਜਿਦਾ ਲੱਗਦਾ ਜਿਦਾ ਮਿੱਟੀ ਦਾ ਬਾਬਾ ਬਣਾਇਆ ਹੁੰਦਾ ਸੋ ਜਿਹੜੇ ਜਿਹੜੀਆਂ ਚੀਜ਼ਾਂ ਇਦਾਂ ਦੀ ਆਪਾਂ ਯੂਜ਼ ਕਰਦੇ ਆਂ ਇਹੀ ਸਾਡਾ ਜਿਹੜੀ ਸਕਿਨ ਦੇ ਬਨਾਸ਼ਤਾ ਕਰਨ ਬਣ ਜਾਂਦੀਆਂ ਨੇ ਸਕਿਨ ਦੇ ਅੰਦਰ ਪੋਰਸ ਹੁੰਦੇ ਨੇ ਛੋਟੇ ਛੋਟੇ ਜਿਨ੍ਹਾਂ ਤੋਂ ਸਕਿਨ ਨੇ ਸਾਹ ਲੈਣਾ ਹੁੰਦਾ ਜਿਨ੍ਹਾਂ ਤੋਂ ਉਹਨਾਂ ਨੇ ਅੰਦਰੋਂ ਜਿਹੜੇ ਕੈਮੀਕਲ ਜਿਹੜੇ ਆਪਣੇ ਬੰਦੇ ਨੇ ਪਸੀਨੇ ਰਾਹੀਂ ਬਾਹਰ ਨਿਕਲਨੇ ਹੁੰਦੇ ਨੇ ਜਿੱਥੋਂ ਜਿਹੜੇ ਜਰਨਸੀਬ ਹੁੰਦੇ ਨੇ ਉਹ ਵਿੱਚੋਂ ਬਾਹਰ ਕੱਢਨੇ ਨੇ ਸਫਾਈ ਹੋਣੀ ਹੈ ਉਹ ਸਫਾਈ ਹੋਣ ਵਾਲਾ ਜਿਹੜਾ ਰਸਤਾ ਉਹੀ ਹੀ ਬਲੌਕ ਕਰਤਾ ਫਿਰ ਉਹਨਾਂ ਦੀ ਸਕਿਨ ਖਰਾਬ ਹੋਣੀ ਹੈ ਸਮੂਥੀਨ ਜਿਹੜਾ ਅਫੈਕਟ ਹੁੰਦਾ ਉਹ ਖਤਮ ਹੋ ਜਾਂਦਾ ਸਕਿਨ ਦੇ ਉੱਤੇ ਅਜੀਬ ਜਿਹੇ ਜਿੱਦਾਂ ਸ਼ਾਈਆਂ ਆਉਂਦੀਆਂ ਨੇ ਸ਼ਾਈਆਂ ਜੀਆਂ ਬਣਨੀ ਸ਼ੁਰੂ ਹੋ ਜਾਂਦੀਆਂ ਰਿੰਕਲਸ ਪੈ ਜਾਂਦੇ ਨੇ ਇਦਾਂ ਦੀਆਂ ਕਈ ਪ੍ਰੋਬਲਮਸ ਹੁੰਦੀਆਂ ਨੇ 32 33 ਪ੍ਰੋਬਲਮ ਹੁੰਦੀਆਂ ਫਰੁਕੀ ਸਾਹਿਬ ਜਿਹੜੀਆਂ ਬੰਦੇ ਨੂੰ ਸਿਰਫ ਮੇਕਅਪ ਲਾਉਣ ਨਾਲ ਹੀ ਹੋ ਜਾਂਦੀਆਂ ਤੇ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਇਹ ਹੈ ਕਿ ਇਸ ਨੁਸਕੇ ਦੇ ਵਿੱਚ ਫਾਰਮੂਲੇ ਦੇ ਵਿੱਚ ਕੋਈ ਕੈਮੀਕਲ ਕੋਈ ਕਿਸੇ ਤਰ੍ਹਾਂ ਦਾ ਮਤਲਬ ਗੈਰ ਕੁਦਰਤੀ ਚੀਜ਼ ਤਾਂ ਨਹੀਂ ਤੁਸੀਂ ਪਵਾ ਰਹੇ ਦੇਖੋ ਜੀ ਪਤਾ ਕੀ ਗੱਲ ਹੈ ਮੈਂ ਤੁਹਾਨੂੰ ਇੱਕ ਮੋਟੀ ਜੀ ਗੱਲ ਦੱਸਾਂ ਸਾਡਾ ਇਹ ਜਿਹੜਾ ਵੀਡੀਓ ਬਣਾਉਣ ਦਾ ਮੋਟਿਵੇ ਜਿਹੜਾ ਮਤਵ ਹੈ ਸਾਡਾ ਉਹ ਇੱਕੋ ਹੀ ਚੀਜ਼ ਦੇ ਉੱਤੇ ਵੇ ਮੋਟਿਵੇ ਦਾ ਕਿ ਅਸੀਂ ਹਰ ਬੰਦੇ ਨੂੰ ਕੁਦਰਤ ਦੇ ਨਾਲ ਜੋੜਨਾ ਚਾਹੁੰਦੇ ਹਾਂ ਜੇ ਅਸੀਂ ਕੁਦਰਤ ਦੇ ਨਾਲੋਂ ਤੋੜਾਂਗੇ ਫਿਰ ਸਾਡਾ ਆਯੁਰਵੈਦਿਕ ਹੋਣ ਦਾ ਜਿਹੜਾ ਟੈਗ ਹੈ ਉਹ ਸਾਡੇ ਕੋਲ ਅਸੀਂ ਉਹਨੂੰ ਡਿਸਰਵ ਨਹੀਂ ਕਰਦੇ ਸਾਨੂੰ ਉਹ ਟੈਗ ਰਿਮੂਵ ਕਰ ਦੇਣਾ ਚਾਹੀਦਾ ਕੀ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਆ ਜਿਹੜਾ ਤੁਸੀਂ ਕਿਹਾ ਮੈਨੂੰ ਬਟਰਫਲਾਈ ਫਲਾਵਰ ਤਿਤਲੀਆਂ ਵਾਲਾ ਫੁੱਲ ਇਹ ਪਹਿਲੀ ਗੱਲ ਤੇ ਇਹ ਮੇਰੇ ਘਰ ਨਹੀਂ ਉਗਦਾ। ਇਹ ਮੈਂ ਵੇਚਦਾ ਨਹੀਂ। ਅੱਛਾ ਇਹ ਵੇਚਦੇ ਨਹੀਂ ਇਹ ਨਹੀਂ ਵੇਚਦਾ ਮੈਂ ਕੋਈ ਵੀ ਮੇਰਾ ਵੀਰਪਰਾ ਤਿਤਲੀਆਂ ਵਾਲਾ ਫੁੱਲ ਲੈਣ ਲਈ ਮੇਰਾ ਸੰਪਰਕ ਨਾ ਕਰੇ ਮੇਰੀ ਹੱਥ ਜੋੜ ਕੇ ਬੇਨਤੀ ਏ ਇਹ ਤੁਹਾਨੂੰ ਬਜ਼ਾਰੋਂ ਆਪ ਹੀ ਲੱਭਣਾ ਪੈਣਾ। ਤਿਤਲੀ ਫੁੱਲ। ਤਿਤਲੀ ਫੁੱਲ ਤੁਸੀਂ ਬਜ਼ਾਰੋਂ ਜਾ ਕੇ ਲੱਭੋਗੇ ਤੁਹਾਨੂੰ ਹੋ ਸਕਦਾ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਈ। ਬਟ ਮੈਂ ਇਹਨਾਂ ਨੂੰ ਨਹੀਂ ਵੇਚਦਾ ਜੀ। ਇਹ ਤਾਂ ਮੈਂ ਸਿਰਫ ਇੱਕ ਜ਼ਰੀਆ ਵਾਂ ਤੁਹਾਨੂੰ ਕੁਦਰਤ ਦੇ ਨਾਲ ਜੋੜਨ ਦਾ ਤੁਹਾਡੀ ਸ਼ਿਕਾਇਤ ਨੂੰ ਬੈਟਰ ਕਰਨ ਦਾ ਸਿਰਫ ਮੈਂ ਇੱਕ ਤੁਹਾਨੂੰ ਇੱਕ ਨੁਸਖਾ ਦੇ ਕੇ ਜਾਵਾਂਗਾ ਜਿਸ ਨਾਲ ਤੁਹਾਡੀ ਸਕਿਨ ਹਮੇਸ਼ਾ ਲਈ ਗਲੋਵੀ ਕਰੇਗੀ ਸ਼ਾਈਨ ਵੀ ਕਰੇਗੀ ਤੇ ਜਿਹੜੀ ਤੁਹਾਡੀ ਸਕਿਨ ਦੇ ਉੱਤੇ ਰਿੰਕਲਸ ਪਏ ਨੇ ਜਿਹੜੀਆਂ ਝੁਰੜੀਆਂ ਪਈਆਂ ਨੇ ਐਂਟੀ 에ਜਿੰਗ ਦਾ ਵੀ ਕੰਮ ਕਰੇਗੀ ਠੀਕ ਹੈ ਅੱਛਾ ਡਾਕਟਰ ਸਾਹਿਬ ਕਾਲੇਪਨ ਤੇ ਕੰਮ ਕਰੇਗੀ ਜਿਹੜਾ ਮਤਲਬ ਚਿਹਰਾ ਹੁੰਦਾ ਤਾਂ ਸਾਫ਼ ਸੁਥਰਾ ਹੈ ਪਰ ਸਮਾਂ ਰਹਿੰਦੇ ਆ ਮਿੱਟੀ ਨਾਲ ਡਸਟ ਨਾਲ ਇੱਧਰ ਉੱਧਰ ਜਾਂਦੇ ਆ ਸਫ਼ਰ ਕਰਦੇ ਆ ਗਰਦਨ ਕਾਲੀ ਹੋ ਜਾਂਦੀ ਹੈ ਕੂਣੀਆਂ ਕਾਲੀਆਂ ਹੋ ਜਾਂਦੀਆਂ ਨੇ ਮਤਲਬ ਸਾਡੇ ਰੀਪਰੋਡਕਟਿਵ ਆਰਗਨਸ ਦੇ ਆਲੇ-ਦੋਲੇ ਜਿਹੜਾ ਕਾਲਾਪਨ ਆ ਜਾਂਦਾ ਉਹਨੂੰ ਵੀ ਸੈੱਟ ਕਰੇਗੀ ਜਿਹੜੀ ਥੋੜੀ ਕਰੀਮ ਹੈ ਜਾਂ ਕੱਲ ਸਿਰਫ ਮੂੰਹ ਵਾਸਤੇ ਜੀ ਦੇਖੋ ਜੀ ਪਤਾ ਹੈ ਕੀ ਗੱਲ ਹੈ ਇਹਦੇ ਵਿੱਚ ਨਾ ਹਰ ਇੱਕ ਚੀਜ਼ ਸੋਚ ਸਮਝ ਕੇ ਪਾਈ ਗਈ ਹੈ ਫਾਰਮੂਲੇ ਦੇ ਵਿੱਚ ਇਹ ਹੁਣ ਦੇਖੀਏ ਆ ਜਿਹੜਾ ਕੌਰਨ ਦਾ ਆਟਾ ਠੀਕ ਹੈ ਜੀ ਕੌਰਨ ਦਾ ਆਟਾ ਪਕ ਕਿਉਂ ਪਾਇਆ ਮੱਕੀ ਦਾ ਆਟਾ ਜਿਹੜਾ ਕਿਉਂ ਪਾਇਆ ਕਿਉਂਕਿ ਇੰਨੇ ਤੁਹਾਡੀ ਡੈਡ ਸਕਿਨ ਡੈਡ ਸਕਿਨ ਉਹੀ ਹੈ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਵੀ ਕਾਲਾਪਨ ਜਿਹੜਾ ਆ ਜਾਂਦਾ ਉਹ ਡੈਡ ਸਕਿਨ ਹੁੰਦੀ ਹੈ ਇੰਨੇ ਤੁਹਾਡੀ ਡੈਡ ਸਕਿਨ ਨੂੰ ਰਿਮੂਵ ਕਰਨੀ ਹੈ ਜੇ ਤੁਹਾਡੇ ਚਿਹਰੇ ਦੇ ਉੱਤੇ ਐਕਸੈਸ ਆਇਲ ਹੈ ਆਇਲੀ ਸਕਿਨ ਹੈ ਇਨ ਐਕਸੈਸ ਆਇਲ ਨੂੰ ਵੀ ਦੂਰ ਕਰਨਾ ਤੇ ਜਿਹੜੀ ਐਲੋਵੇਰਾ ਜੈੱਲ ਹੈ ਉਹ ਸਭ ਤੋਂ ਜ਼ਿਆਦਾ ਗਲੋ ਲੈ ਕੇ ਆਉਣ ਦੇ ਵਿੱਚ ਸਹਾਇਕ ਜੇ ਤੁਹਾਡੇ ਚਿਹਰੇ ਦੇ ਉੱਤੇ ਟਿਊਬ ਲਾਈਟ ਵਾਲਾ ਗਲੋ ਚਾਹੀਦਾ ਫਿਲਟਰ ਵਾਲਾ ਗਲੋ ਚਾਹੀਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਕੋਰੀਅਨ ਫਾਰਮੂਲਾ ਇਹ ਕੋਰੀਅਨ ਫਾਰਮੂਲੇ ਦਾ ਵੀ ਪਿਓ ਹੈ ਬਿਨ ਡਬੀ ਜੇ ਅਸੀਂ ਇਹਨੂੰ ਦਿੱਤੀ ਹੋਈ ਵਿਧੀ ਦੇ ਮੁਤਾਬਕ ਜੇ ਅਸੀਂ ਬਣਾਵਾਂਗੇ ਵੀਡੀਓ ਨੂੰ ਬਿਨਾ ਸਕਿਪ ਕਰੇ ਦੇਖਾਂਗੇ ਤੇ ਚਿਹਰੇ ਦੇ ਉੱਤੇ 글로ਵ ਤੁਹਾਨੂੰ ਨੋ ਫਿਲਟਰ ਚੈਲੰਜ ਅਕਸੈਪਟ ਕਰਨ ਜੁਬੇ ਹੋ ਜਾਗੇ ਚਾਹੇ ਤੁਹਾਡੀ ਏਜ 40 ਸਾਲਾਂ ਦੀ ਹੈ ਜੀ ਜੀ ਅੱਛਾ ਡਾਕਟਰ ਸਾਹਿਬ ਫਿਰ ਹੁਣ ਸਾਨੂੰ ਇਹ ਦੱਸ ਦਿਓ ਕਿ ਜਿਹੜੇ ਚਿਹਰੇ ਦੀ ਉਮਰ ਘਟਾਉਣ ਵਾਲਾ ਨੁਸਖਾ ਜਿਹੜਾ ਤੁਸੀਂ ਦੱਸ ਰਹੇ ਹੋ ਤਿਤਲੀ ਫੁੱਲ ਵਾਲਾ ਨੁਸਖਾ ਤੇ ਇਹਨੂੰ ਇਸਤੇਮਾਲ ਕਰਨ ਲਈ ਬਣਾਉਣਾ ਕਿਵੇਂ ਹੈ ਦੇਖੋ ਜੀ ਬਾਕੀ ਤੁਸੀਂ ਸਾਰੇ ਰੰਗਾਂ ਦੀਆਂ ਕਰੀਮਾਂ ਦੇਖੀ ਹੋਣੀ ਹੈ ਪਰ ਤੁਸੀਂ ਕਿਹਦੀ ਨੀਲੇ ਰੰਗ ਦੀ ਕਰੀਮ ਨਹੀਂ ਦੇਖੀ ਹੋਣੀ ਨੀ ਨੀਲੇ ਰੰਗ ਦੀ ਕਰੀਮ ਹਾਂ ਨੀਲੇ ਰੰਗ ਦੀ ਕਰੀਮ ਬਣਾ ਲੈਈ ਨੁਸਖਾ ਨੋਟ ਕਰ ਲਓ ਤੇ ਆਪਣੇ ਵੀਰਾਂ ਭਰਾਵਾਂ ਨਾਲ ਆਪਣੀਆਂ ਭੈਣਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਇਸ ਨੁਸਕੇ ਦੀ ਤੁਹਾਨੂੰ ਲੱਗਦਾ ਵੀ ਬਹੁਤ ਲੋੜ ਏ ਤੁਸੀਂ ਇਹ ਨੁਸਖਾ ਸ਼ੇਅਰ ਕਰਕੇ ਇੱਕ ਉਹਨਾਂ ਦਾ ਫਾਇਦਾ ਕਰੋਗੇ ਦੂਜੇ ਨੰਬਰ ਤੇ ਜਿਹੜਾ ਨੁਸਖਾ ਜਿਹੜੇ ਜਿਹੜਾ ਵਰਤੇਗਾ ਉਹ ਤੁਹਾਨੂੰ ਵੀ ਐਪਰੀਸ਼ੀਏਸ਼ਨ ਦੇਵੇਗਾ ਵੀ ਤੁਸੀਂ ਨੁਸਖਾ ਸ਼ੇਅਰ ਕੀਤਾ ਸੀ ਤੇ ਅਸੀਂ ਯੂਜ਼ ਕੀਤਾ ਸਾਨੂੰ ਬਹੁਤ ਫਾਇਦਾ ਹੋਇਆ ਠੀਕ ਹੈ ਠੀਕ ਹੈ ਜੀ ਆ ਜਿਹੜੇ ਫੁੱਲ ਨੇ ਜਿਹੜੇ ਆਪਾਂ ਤੁਹਾਨੂੰ ਦੱਸਿਆ ਤਿਤਲੀ ਫੁੱਲ ਤਿਤਲੀ ਫੁੱਲਾਂ ਨੂੰ ਪਹਿਲਾਂ ਪਾਣੀ ਚ ਡਬੋ ਦੇਣਾ ਜੀ ਕਿੰਨਾ ਟਾਈਮ ਜੀ ਤੁਸੀਂ ਘੱਟੋ ਘੱਟ ਵੀ 4 ਘੰਟੇ ਡਬੋ ਠੀਕ ਹੈ ਠੀਕ ਹੈ ਜੀ 4 ਘੰਟਿਆਂ ਦੇ ਵਿੱਚ ਦਾ ਜਿਹੜਾ ਅਸਰ ਹੈ ਜਿਹੜਾ ਦਾ ਅਰਕੇ ਉਹ ਤੁਹਾਡਾ ਪਾਣੀ ਦੇ ਵਿੱਚ ਸਾਫ ਨਜ਼ਰ ਆਣਾ ਸ਼ੁਰੂ ਹੋ ਜਾਏਗਾ ਦੇਖੋ ਪਾਣੀ ਜਿਹੜਾ ਨੀਲੇ ਰੰਗ ਦਾ ਹੋ ਗਿਆ ਬਿਲਕੁਲ ਸ਼ਾਈ ਦੀ ਜਿਹੜੀ ਤਾਂ ਬਾਤ ਨਹੀਂ ਹੁੰਦੀ ਇੰਕ ਵਰਗਾ ਠੀਕ ਹੈ ਜੀ ਇਹਦੇ ਤੋਂ ਬਾਅਦ ਜਿਹੜੇ ਆ ਤਿਤਲੀ ਫੁੱਲ ਨੇ ਜਿਹੜਾ ਪਾਣੀ ਚ ਆਪਾਂ ਡਬੋਇਆ ਇਹਨੂੰ ਆਪਾਂ ਤੁਹਾਡੇ ਸਾਹਮਣੇ ਜਿੱਦਾਂ ਬਲੈਂਡਰ ਦੇ ਵਿੱਚ ਪਾਨੇ ਪਏ ਆ ਬਲੈਂਡਰ ਚ ਪਾ ਕੇ ਇਹਨੂੰ ਆਪਾਂ ਇੱਕ ਘੇੜਾ ਦਵਾ ਲੈਣਾ ਮਤਲਬ ਪਾਣੀ ਸਮੇਤ ਇਹਨੂੰ ਗ੍ਰਾਈਂਡ ਕਰ ਲਈਏ ਹਾਂਜੀ ਗ੍ਰਾਈਂਡ ਕਰ ਲੈਣਾ ਫਿਰ ਉਸ ਤੋਂ ਬਾਅਦ ਬੜਾ ਆਸਾਨੀ ਨਾਲ ਇਹਨੂੰ ਆਪਾਂ ਬਲੈਂਡਰ ਦੇ ਵਿੱਚੋਂ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਫਿਲਟਰ ਕਰਨਾ ਜਿਹੜੀ ਚਾਹ ਪੱਤੀ ਵਾਲੀ ਪਣੀ ਹੁੰਦੀ ਹੈ ਕੋਸ਼ਿਸ਼ ਕਰੋ ਅਸੀਂ ਤਾਂ ਨਵੀਂ ਲੈ ਕੇ ਆਏ ਆ ਆਪਣੇ ਲਈ ਤੁਸੀਂ ਵੀ ਨਵੀਂ ਲਿਓ ਤੇ ਚਾਹ ਪੱਤੀ ਵਗੈਰਾ ਨਾਲ ਲੱਗੀ ਹੋਏ ਕਿਉਂਕਿ ਮੈਟਰ ਜਿਹੜਾ ਆਪਣਾ ਸਕਿਨ ਦਾ ਇਹ ਜਿਹੇ ਸੰਭਾਲ ਬਹੁਤ ਜ਼ਰੂਰੀ ਹੈ ਵੀ ਜਿਹੜਾ ਜਿਹੜਾ ਤਰੀਕਾ ਦੱਸਿਆ ਜਾਂਦਾ ਉਹਦੇ ਵਿੱਚ ਇੱਕ ਇੱਕ ਸਟੈਪ ਦੇ ਵਿੱਚ ਪ੍ਰਿਕਾਸ਼ਨਸ ਰੱਖਣੀਆਂ ਬਹੁਤ ਜ਼ਰੂਰੀ ਨੇ ਕਿਉਂਕਿ ਜਿਹੜੀ ਚੀਜ਼ ਅਸੀਂ ਸਕਿਨ ਤੇ ਲਾਣੀ ਹੈ ਉਹ ਆਪਾਂ ਬੜੀ ਸੋਚ ਸਮਝ ਕੇ ਤੇ ਤਰੀਕੇ ਨਾਲ ਯੂਜ਼ ਕਰਨੀ ਹੈ ਤੇ ਜਾਲੀ ਦੇ ਵਿੱਚ ਇਹਨੂੰ ਯੂਜ਼ ਕਰਕੇ ਜਾਲੀ ਲਾ ਕੇ ਇਹਦੇ ਵਿੱਚੋਂ ਦੇਖੋ ਜਿੱਦਾਂ ਅਸੀਂ ਆਹ ਕੱਢ ਰਹੇ ਹਾਂ ਰਾਸੇ ਦਾ ਅਰ ਉਸ ਕੱਢ ਕੇ ਤੇ ਇਹਨੂੰ ਫਿਲਟਰ ਕਰ ਲੈਣਾ ਪਾਣੀ ਨੂੰ ਜਿਹੜੀਆਂ ਡਾਇਰੈਕਟ ਪੱਤੀਆਂ ਨੇ ਫੁੱਲਾਂ ਦੀਆਂ ਪੱਤੀਆਂ ਤੁਸੀਂ ਮੂੰਹ ਤੇ ਤੇ ਨਹੀਂ ਲੈਣੀਆਂ ਉਹਨੂੰ ਜਾਲੀ ਦੇ ਨਾਲ ਪਉਣ ਕੇ ਪਾਣੀ ਨੂੰ ਕੱਢ ਕੇ ਫਿਰ ਆਪਾਂ ਇਹਨੂੰ ਯੂਜ਼ ਕਰਨਾ ਜਿੱਦਾਂ ਕਿ ਆਪਾਂ ਤੁਹਾਡੇ ਸਾਹਮਣੇ ਕਰ ਰਹੇ ਆਂ ਫਿਰ ਆ ਜਿਹੜਾ ਪਾਣੀ ਨਿਕਲਿਆ ਇਹਨੂੰ ਅਸੀਂ ਥੋੜੀ ਜਿਹੀ ਕਨਸੈਂਟ੍ਰੇਸ਼ਨ ਵਧਾਣ ਲਈ ਇਹਦੇ ਵਿੱਚ ਜਿਹੜਾ ਇਹ ਮੱਕੀ ਦਾ ਆਟਾ ਇਹਨੂੰ ਆਪਾਂ ਮੱਕੀ ਦੇ ਆਟੇ ਨੂੰ ਮਿਕਸ ਕਰਾਂਗੇ ਇਹਨਾਂ ਕੋ ਮਿਕਸ ਕਰਾਂਗੇ ਵੀ ਜਿਹੜਾ ਬਹੁਤ ਜ਼ਿਆਦਾ ਠਿੱਕ ਨਾ ਹੋ ਜੇ ਠੀਕ ਹੈ ਨਾ ਔਰ ਬਹੁਤ ਇਹ ਇਹ ਬਹੁਤ ਘਟਣਾ ਰਹਿ ਜਵੇ ਠੀਕ ਨਾ ਪਤਲਾ ਵੀ ਨਾ ਹੋਏ ਤੇ ਬਹੁਤ ਹੀ ਬਹੁਤ ਹੀ ਸੰਘਣਾ ਨਾ ਹੋਏ ਬਿਲਕੁਲ ਕਰੀਮ ਵਰਗਾ ਹੋਏ ਫਰੂਕੀ ਸਾਹਿਬ ਨੇ ਬਿਲਕੁਲ ਸਹੀ ਕਿਹਾ ਵੀ ਕਰੀਮ ਵਰਗਾ ਹੋਏ ਤੇ ਉਹਨੂੰ ਫਿਰ ਆਪਾਂ ਇੱਕ ਸੌਸਪੈਨ ਲੈ ਕੇ ਉਹਦੇ ਵਿੱਚ ਪਾਣੀ ਗਰਮ ਕਰ ਲਾਂਗੇ ਤੁਹਾਡੇ ਸਾਹਮਣੇ ਦੇਖੋ ਸਾਡਾ ਜਿਹੜਾ ਪਾਣੀ ਹੈ ਉਹ ਗਰਮ ਹੋ ਕੇ ਤਿਆਰ ਹੋ ਗਿਆ ਪਾਫਾ ਮਾਰ ਰਿਹਾ ਹੈ ਇਹਦੇ ਵਿੱਚ ਆਪਾਂ ਕੀ ਕਰਨਾ ਜਿਹੜੀ ਸ਼ੀਸ਼ੇ ਦੀ ਕੋਲੀ ਏ ਸ਼ੀਸ਼ੇ ਦੀ ਕੋਲੀ ਡਾਇਰੈਕਟ ਨਹੀਂ ਯੂਜ਼ ਕਰਨੀ ਗਰਮ ਪਾਣੀ ਦੇ ਵਿੱਚ ਕਿਉਂਕਿ ਸ਼ੀਸ਼ੇ ਦੀ ਕੋਲੀ ਦਾ ਟੁੱਟਣ ਦਾ ਵੀ ਚਾਂਸ ਬਣ ਸਕਦਾ ਉਹ ਤੁਹਾਡਾ ਜਿਹੜਾ ਨੁਸਕਾ ਬਣਾਇਆ ਸਾਰੀ ਮਿਹਨਤ ਕੀਤੀ ਏ ਉਹ ਤੁਹਾਡੀ ਬੇਕਾਰ ਹੋ ਜਾਏਗੀ ਸੋ ਇਹਦੇ ਵਿੱਚ ਆਪਾਂ ਸਟੀਲ ਦੀ ਜਿਹੜੀ ਕੋਲੀ ਉਹ ਇਸਤੇਮਾਲ ਕਰਾਂਗੇ ਇਹਨੂੰ ਗਰਮ ਕਰਨ ਲਈ ਤੇ ਸਿੱਧਾ ਜਿਹੜੀ ਹੈ ਤੁਸੀਂ ਪਿਉਰੀ ਬਣਾਈ ਏ ਇਹਨੂੰ ਸਿੱਧਾ ਤਵੇ ਉੱਤੇ ਨਹੀਂ ਗਰਮ ਕਰਨਾ ਕਿਉਂਕਿ ਜਿਹੜੀ ਹੈ ਪਿਉਰੀ ਬਣੀ ਏ ਇਹ ਸੜ ਜਾਏਗੀ ਫਿਰ ਇਹ ਕਿਸੇ ਕੰਮ ਦੀ ਨਹੀਂ ਰਹੇਗੀ ਇਹਨੂੰ ਸਟੀਲ ਦੀ ਕੋਲੀ 'ਚ ਪਾ ਕੇ ਜਿੱਦਾਂ ਕਿ ਆਪਾਂ ਕਰ ਰਹੇ ਹਾਂ ਗਰਮ ਪਾਣੀ ਦੇ ਵਿੱਚ ਰੱਖਾਂਗੇ ਮਤਲਬ ਡਾਇਰੈਕਟ ਹੀਟ ਨਹੀਂ ਦੇਣੀ ਡਾਇਰੈਕਟ ਹੀਟ ਨਹੀਂ ਦੇਣੀ ਫਿਰ ਕੀ ਸਾਬ ਡਾਇਰੈਕਟ ਹੀਟ ਦਵਾਂਗੇ ਸਾਰੇ ਨੁਸਖੇ ਦਾ ਜਿਹੜਾ ਮਤਵ ਸਾਰਾ ਉਹ ਖਤਮ ਹੋ ਜਾਏਗਾ ਇੰਪੋਰਟੈਂਸ ਖਤਮ ਹੋ ਜਾਏਗੀ ਆਪਣਾ ਮਿਹਨਤ ਕੀਤੀ ਬੇਕਾਰ ਹੋ ਜਾਏਗੀ ਸੋ ਜਿਹੜਾ ਜਿਹੜਾ ਸਟੈਪ ਏ ਇੱਕ ਇੱਕ ਸਟੈਪ ਨੂੰ ਚੰਗੀ ਤਰ੍ਹਾਂ ਦੇਖ ਕੇ ਜੇ ਤੁਸੀਂ ਬਣਾਓਗੇ ਤਾਂ ਹੀ ਤੁਹਾਡਾ ਭਲਾ ਹੋਣ ਵਾਲਾ ਤਾਂ ਹੀ ਇਹ ਕਰੀਮ ਤੁਹਾਨੂੰ ਸ਼ਾਨਦਾਰ ਅਸਰ ਦੇਣ ਵਾਲੀ ਹੈ ਸੋ ਹੁਣ ਜਿਹੜਾ ਤੁਹਾਡੇ ਸਾਹਮਣੇ ਮੈਂ ਰੱਖਿਆ ਇਹਨੂੰ ਕੋਲੀ ਨੂੰ ਦੇ ਵਿੱਚ ਗਰਮ ਪਾਣੀ ਦੇ ਵਿੱਚ ਤੇ ਇਹ ਹੁਣ ਪਾਫ ਛੱਡ ਰਹੀ ਏ ਦੇਖੋ ਥੋੜਾ ਥੋੜਾ ਕਰਕੇ ਕਲਰ ਵੀ ਚੇਂਜ ਹੋ ਰਿਹਾ ਦਾ ਤੇ ਕਲਰ ਬਹੁਤ ਸ਼ਾਨਦਾਰ ਬਣ ਰਿਹਾ ਫਰੁਕੀ ਸਾਹਿਬ ਮੇਰੇ ਹਿਸਾਬ ਨਾਲ ਮੈਂ ਆਪ ਵੀ ਬੜਾ ਸਰਪ੍ਰਾਈਜ਼ ਦਾ ਵੀ ਇਹਦਾ ਜਿਹੜਾ ਕਲਰ ਏ ਉਹ ਇੰਨਾ ਸੋਹਣਾ ਬਣਿਆ ਕਿ ਇੰਨੇ ਤੁਹਾਡੇ ਜਿੰਨਾ ਇਹਦਾ ਪਿਆਰਾ ਕਲਰ ਬਣਿਆ ਫਰੁਕੀ ਸਾਹਿਬ ਇੰਨਾ ਹੀ ਇਹਨੇ ਤੁਹਾਡੇ ਚਿਹਰੇ ਦੇ ਉੱਤੇ ਪਿਆਰਾ ਕਲਰ 글로ਵ ਦੀ ਤਰ੍ਹਾਂ ਇੱਕ ਤੁਹਾਡੀ ਛੱਡਣਾ ਟਿਊਬ ਲਾਈਟ ਵਾਲਾ 글로ਵ ਵੀ ਆਏਗਾ ਚਿਹਰਾ ਚਮਕੇਗਾ ਵੀ ਬੂਰਾ ਪ੍ਰੋਪਰ ਤੇ ਇਹਦੀ ਜਿਹੜੀ ਸ਼ਾਈਨਿੰਗ ਏ ਉਹ ਬੇਕਅਪ ਬਨੂ ਟੈਂਪਰੇਰੀ ਨਹੀਂ ਹੈਗੀ ਪਰਮਾਨੈਂਟ ਏ ਕਿਉਂਕਿ ਇਹ ਨੇਚਰਲ ਸੋਲੂਸ਼ਨ ਆਪਾਂ ਤੁਹਾਨੂੰ ਦੇ ਰਹੇ ਹਾਂ ਇੱਥੇ ਡਾਕਟਰ ਸਾਹਿਬ ਸੰਗਣਾ ਹੋਣਾ ਸ਼ੁਰੂ ਹੋ ਗਿਆ ਜਿਵੇਂ ਜਿਵੇਂ ਤੁਸੀਂ ਚਮਚਾ ਮਾਰ ਰਹੇ ਅਸੀਂ ਚਮਚਾ ਮਾਰ ਰਹੇ ਤਾਂ ਸੰਗਣਾ ਹੋਣਾ ਸ਼ੁਰੂ ਬਿਲਕੁਲ ਜੀ ਬਿਲਕੁਲ ਦੇਖੋ ਬਹੁਤ ਪਿਆਰਾ ਬਣ ਰਿਹਾ ਜੀ ਤੇ ਹੁਣ ਆਪਾਂ ਇਹਨੂੰ ਬਿਲਕੁਲ ਤਿਆਰ ਹੋ ਚੁੱਕਾ ਹੁਣ ਆਪਾਂ ਇਹਨੂੰ ਲਾਵਾਂਗੇ ਇਹਦੇ ਤੋਂ ਪਾਣੀ ਦੇ ਉੱਤੋਂ ਤੇ ਇਹਦੇ ਵਿੱਚ ਅਸੀਂ ਹੁਣ ਐਲੋਵੇਰਾ ਜਿਹੜੀ ਜੈੱਲ ਏ ਉਹਨੂੰ ਆਪਾਂ ਐਡ ਕਰਾਂਗੇ ਐਲੋਵੇਰਾ ਜੈੱਲ ਫਰੂਕੀ ਸਾਹਿਬ ਬਹੁਤ ਇੰਪੋਰਟੈਂਟ ਐਡ ਕਰਨੀ ਕਿ ਐਲੋਵੇਰਾ ਜਿਹੜੀ ਜੈੱਲ ਏ ਇਹਦੇ ਨਾਲ ਹੀ ਸਾਰੇ ਨੁਸਖੇ ਦੇ ਵਿੱਚ ਜਾਨ ਆਣੀ ਏ ਤੇ ਜਾਨ ਆਏਗੀ ਤੇ ਫਿਰ ਉਹ ਆਪਣਾ ਜਿਹੜਾ ਕੰਮ ਏ ਜਿਹੜਾ ਪੂਰਾ ਪ੍ਰੋਪਰ ਉਹ ਵਧੀਆ ਤਰੀਕੇ ਨਾਲ ਕਰੇਗੀ ਦੇਖੋ ਜੀ ਐਲੋਵੇਰਾ ਜੈੱਲ ਪਾਉਣ ਤੋਂ ਬਾਅਦ ਸਾਡੇ ਕੋਲ ਨੁਸਕਾ ਫਾਰਮੂਲਾ ਬਣ ਕੇ ਤਿਆਰ ਏ ਬਿਲਕੁਲ ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਇੱਕ ਵਾਰੀ ਨੁਸਕਾ ਫਾਰਮੂਲਾ ਬਿਲਕੁਲ ਹੀ ਕਰੀਮ ਵਾਂਗੂ ਹੋ ਗਿਆ ਦੇਖੋ ਜੀ ਕਲਰ ਦੇਖੋ ਇਹਦਾ ਨਾ ਫਰੂਕੀ ਸਾਹਿਬ ਟੈਕਸਚਰ ਕਿੰਨਾ ਪਿਆਰਾ ਬਣਿਆ ਦੇਖੋ ਤੇ ਇਹਦੇ ਵਿੱਚ ਜੇ ਤੁਹਾਡੇ ਚਿਹਰੇ ਦੇ ਉੱਤੇ ਦਾਗ ਹੈਗੇ ਨੇ ਜਿਨੂੰ ਆਪਾਂ ਬਲੈਮਿਸ਼ ਕਹਿੰਦੇ ਆ ਬਲੈਮਿਸ਼ ਦੂਰ ਕਰਨ ਲਈ ਇੱਕ ਹੋਰ ਬੜੀ ਵਧੀਆ ਚੀਜ਼ ਹੈਗੀ ਹੈ ਜੀ ਉਹਨੂੰ ਆਪਾਂ ਕਹਿੰਦੇ ਆ ਕੁੰਮਕੁਮਾਦੀ ਆਇਲ ਕੁੰਮਕੁਮਾਦੀ ਆਇਲ ਦਾ ਮਤਲਬ ਹੋ ਗਿਆ ਕੇਸਰ ਵਾਲਾ ਤੇਲ ਠੀਕ ਹੈ ਕੇਸਰ ਵਾਲਾ ਤੇਲ ਵੀ ਅਸੀਂ ਨਹੀਂ ਵੇਚਦੇ ਕੋਈ ਵੀ ਸਾਨੂੰ ਕੇਸਰ ਵਾਲਾ ਤੇਲ ਲੈਣ ਲਈ ਸੰਪਰਕ ਨਾ ਕਰੇ ਇਹ ਤੁਹਾਨੂੰ ਅਨਸਾਰੀ ਦੀ ਦੁਕਾਨ ਤੋਂ ਮਿਲੇਗਾ ਸਬਾਨ ਸਾਡੇ ਕੋ ਸਿਰਫ ਤੇ ਸਿਰਫ ਸੁੰਦਰੀ ਕਰੀਮ ਹੁੰਦੀ ਹੈ ਜੋ ਕਿ ਇਹੀ ਕੰਮ ਕਰਦੀ ਆ ਦੇਖੋ ਜੀ ਮੈਂ ਕੇਸਰ ਵਾਲਾ ਜਿਹੜਾ ਤੇਲ ਕੁੰਮਕਮਾਦੀ ਆਇਲ ਇਹਨੂੰ ਐਡ ਕਰਨ ਲੱਗਾ ਸਿਰਫ ਤਿੰਨ ਬੂੰਦਾ ਪਾ ਸਕਦੇ ਹੋ ਇੱਕ ਦੋ ਤੇ ਤਿੰਨ ਇਹ ਨੁਸਖੇ ਦੇ ਵਿੱਚ ਹੁਣ ਪੂਰੀ ਜਾਨ ਪੈ ਗਈ ਹੈ ਤੇ ਇਹਨੇ ਬਹੁਤ ਸ਼ਾਨਦਾਰ ਅਸਰ ਕਰਨਾ ਆ ਦੇਖੋ ਜੀ ਤੇ ਜਿੱਦਾਂ ਦਾ ਸਿਗਾਰ ਟੈਕਸਚਰ ਉਹਨਾਂ ਵੀ ਜ਼ਿਆਦਾ ਸੋਹਣਾ ਹੋ ਜਾਏਗਾ ਦੇਖੋ ਦੇਖੋ ਉਹ ਜੇ ਕਰੀਮ ਚ ਕਿੰਨੀ ਸ਼ਾਈਨਿੰਗ ਆ ਗਈ ਹੈ ਤੇਲ ਪਾਣਾ ਲਵੇ ਨਾਈਟ ਕਰੀਮ ਬਣ ਗਈ ਸਾਡੀ ਤੁਹਾਡੀ ਨਾਈਟ ਕਰੀਮ ਬਣ ਗਈ ਜੀ ਇਹਨੇ ਤੁਹਾਡੇ ਸਕਿਨ ਦੇ ਹਰ ਤਰ੍ਹਾਂ ਦੇ ਸੋਲੂਸ਼ਨ ਦੇ ਉੱਤੇ ਕੰਮ ਕਰਨਾ ਜੀ ਤੇ ਇਹ ਕਰੀਮ ਸਾਡੇ ਕੋਲ ਰੈਡੀਮੇਡ ਨਹੀਂ ਮਿਲੇਗੀ ਇਹ ਨੁਸਖਾ ਅਸੀਂ ਤੁਹਾਨੂੰ ਬਣਾ ਕੇ ਦੇ ਦਿੱਤਾ ਤੁਸੀਂ ਇਹ ਨੁਸਕੇ ਦੇ ਉੱਤੇ ਆਪ ਕੰਮ ਕਰਨਾ ਤੁਸੀਂ ਆਪ ਇਹਦੇ ਚ ਮਿਹਨਤ ਕਰਨੀ ਹੈ ਤੁਹਾਨੂੰ ਇਹ ਚ ਪੂਰਾ ਵਧੀਆ ਮਿਲੇਗਾ ਰਿਜ਼ਲਟ ਜੇ ਤੁਸੀਂ ਸਾਡੇ ਕੋਲ ਲੈਣੀ ਚਾਹੁੰਦੇ ਹੋ ਰੈਡੀਮੇਡ ਬਣੀ ਹੋਈ ਕਰੀਮ ਤੁਸੀਂ ਸਾਡੇ ਕੋਲ ਸੁੰਦਰੀ ਕਰੀਮ ਮਿਲੇਗੀ ਇਹਦੇ ਵਿੱਚ ਵੀ ਕੇਸਰ ਪੈਂਦਾ ਇਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਪੈਂਦੀਆਂ ਨੇ ਜਿਹਦੇ ਨਾਲ ਇਨਸਟੈਂਟ ਗਲੋ ਆਂਦਾ ਠੀਕ ਹੈ ਇਨਸਟੈਂਟ ਗਲੋ ਵੀ ਆਂਦਾ ਬਲੈਮਿਸ਼ ਵੀ ਜਾਂਦੇ ਨੇ ਸਕਿਨ ਦਾ ਕਿਸੇ ਵੀ ਤਰ੍ਹਾਂ ਦਾ ਡਿਸਆਰਡਰ ਹੋਏ ਨਾਲ ਇਹਦੇ ਸਾਡੇ ਕੋਲ ਖਾਣ ਵਾਲੀ ਦਵਾਈ ਵੀ ਹੁੰਦੀ ਹੈ ਬੋਡੀ ਦੇ ਅੰਦਰ ਹੋਰ ਵੀ ਕਿਸੇ ਤਰ੍ਹਾਂ ਦੀ ਵੀਕਨੈਸ ਆਂਦੀ ਪਈ ਹੈ ਸਕਿਨ ਦੇ ਉੱਤੇ ਬਲੈਮਿਸ਼ ਆਂਦੇ ਪਏ ਨੇ ਖਾਣ ਵਾਲੀ ਦਵਾਈ ਦੇ ਨਾਲ ਇਹਦਾ ਕੰਬੀਨੇਸ਼ਨ ਹੁੰਦਾ ਜਿਹੜਾ ਵੀ ਪੇਸ਼ੈਂਟ ਦਵਾਈ ਲੈਣੀ ਚਾਹੁੰਦਾ ਪਹਿਲਾਂ ਆਪਣੀ ਕੋਈ ਪਿਕ ਸ਼ੇਅਰ ਕਰੇਗਾ ਫਿਰ ਆਪਾਂ ਦੱਸਾਂਗੇ ਵੀ ਟ੍ਰੀਟਮੈਂਟ ਕਿੱਦਾਂ ਚੱਲੇਗਾ ਕਿੰਨੀ ਦਿਨ ਚੱਲੇਗਾ ਉਸ ਦੇ ਹਿਸਾਬ ਨਾਲ ਆਪਾਂ ਦੱਸਾਂਗੇ ਜਿਹੜੇ ਆਪ ਆਕੇ ਮਿਲ ਸਕਦੇ ਨੇ ਉਹ ਆਪ ਆਕੇ ਮਿਲ ਲੈਣ ਜਿਹੜੇ ਜਲੰਧਰ ਦੇ ਲਾਗੇ ਬੰਨੇ ਜ਼ਿਲ੍ਹਾ ਜਿੰਨਾਂ ਕੋ ਆ ਸਕਦੇ ਨੇ ਜਿਹੜਾ ਨਹੀਂ ਆ ਸਕਦਾ ਉਹਨੂੰ ਆਪਾਂ ਦਵਾਈ ਆਨਲਾਈਨ ਵੀ ਭੇਜ ਸਕਦੇ ਹਾਂ ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਇਹਨਾਂ ਪਿਆਰਾ ਇਹਨਾਂ ਖੂਬਸੂਰਤ ਨੁਸਖਾ ਫਾਰਮੂਲਾ ਨਾਈਟ ਕਰੀਮ ਵਾਲਾ ਇਹ ਸ਼ੇਅਰ ਕਰਨ ਵਾਸਤੇ ਅੱਛਾ ਡਾਕਟਰ ਸਾਹਿਬ ਕਿੰਨਾ ਟਾਈਮ ਲਾ ਕੇ ਰੱਖਣੀ ਹੈ ਰਾਤ ਪਰ ਲਾ ਕੇ ਰੱਖਣੀ ਹੈ ਕੋਈ ਨੁਕਸਾਨ ਤਾਂ ਨਹੀਂ ਨੇ ਜੀ ਨੁਕਸਾਨ ਤਾਂ ਕੋਈ ਨਹੀਂ ਹੁੰਦਾ ਬਟ ਕੋਈ ਵੀ ਜਿਹੜੀ ਕਰੀਮ ਹੈ ਨਾ ਜਿਹੜਾ ਉਹਨੇ ਆਪਣਾ ਪੋਜ਼ਿਟਿਵ ਇਫੈਕਟ ਤੁਹਾਡੀ ਸਕਿਨ ਦੇ ਉੱਤੇ ਛੱਡਣਾ ਉਹ ਵੱਧ ਤੋਂ ਵੱਧ 10-15 ਮਿੰਟ ਦੇ ਵਿੱਚ ਵਿੱਚ ਛੱਡ ਦੇਣਾ ਮੈਂ ਇਹੀ ਸਟਰੋਂਗਲੀ ਰეკਮੈਂਡ ਕਰਦਾ ਵਾਂ ਜੇ ਤੁਸੀਂ ਲਾਣੀ ਚਾਹੁੰਦੇ ਹੋ ਪਹਿਲਾਂ ਆਪਣਾ ਚਿਹਰਾ ਜਿਹੜਾ ਚੰਗੀ ਤਰ੍ਹਾਂ ਕਲੀਨ ਕਰੋ ਕਲੀਨ ਕਰਨ ਤੋਂ ਬਾਅਦ ਚਿਹਰੇ ਨੂੰ ਸਾਫ਼ ਕਰਕੇ ਜਦੋਂ ਚਿਹਰਾ ਬਿਲਕੁਲ ਡਰਾਈ ਹੋ ਜੇ ਉਸ ਤੋਂ ਬਾਅਦ ਤੁਸੀਂ ਇਹਦੇ ਬਿਲਕੁਲ ਹਲਕਾ ਹਲਕਾ ਕਰਕੇ ਲੇਪ ਕਰਨਾ ਲੇਪ ਕਰਨ ਤੋਂ ਬਾਅਦ ਵੱਧ ਤੋਂ ਵੱਧ ਜਿਹੜਾ ਘੜੀ ਦੇ ਹਿਸਾਬ ਨਾਲ ਪਾਇਲ ਦੇ ਵਿੱਚ ਟਾਈਮਰ ਲਾ ਕੇ 15 ਮਿੰਟ ਰੱਖਣਾ 15 ਮਿੰਟਾਂ ਬਾਅਦ ਇਹਨੂੰ ਛਿੱਟੇ ਮਾਰ ਕੇ ਸਾਫ਼ ਕਰ ਦੇਣਾ ਪਰ ਚਿਹਰੇ ਨੂੰ ਸਾਫ਼ ਨਹੀਂ ਕਰਨਾ ਇਹ ਚੀਜ਼ ਇਹ ਪੁਆਇੰਟ ਬਹੁਤ ਇੰਪੋਰਟੈਂਟ ਹੈ ਚਿਹਰੇ ਨੂੰ ਸਾਫ਼ ਕਰਨਾ ਜਿਹੜਾ ਚਿਹਰੇ ਦੇ ਉੱਤੇ ਪਾਣੀ ਲੱਗਾ ਰਹਿ ਗਿਆ ਉਹਨੂੰ ਆਪਾਂ ਪੂਰੇ 5 ਮਿੰਟ ਬਾਅਦ ਸਾਫ਼ ਕਰਨਾ ਤਾਂ ਕਿ ਜਿਹੜਾ ਤੁਹਾਡਾ ਚਿਹਰਾ ਹੈ ਉਹ ਪ੍ਰੋਪਰਲੀ ਹਾਈਡਰੇਟਿਡ ਹੋ ਜੇ ਜੀ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਜੇਕਰ ਕਿਸੇ ਨੇ ਆਪਣੀ ਸਕਿਨ ਨਾਲ ਮੁਤਲਕ ਕੋਈ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਕੋਈ ਆਪਣੀ ਸਮੱਸਿਆ ਬਾਬਤ ਗੱਲਬਾਤ ਕਰਨੀ ਹੈ ਤਾਂ ਟੰਗ ਕੀ ਹੈ ਤੁਹਾਡੇ ਨਾਲ ਰਾਬਤਾ ਕਰਨ ਦਾ ਬਹੁਤ ਆਸਾਨ ਹੈ ਜੀ WhatsApp ਦੇ ਉੱਤੇ ਤੁਸੀਂ ਬੋਲ ਕੇ ਕਿਉਂਕਿ ਟਾਈਮਿੰਗ ਨਹੀਂ ਮੈਚ ਕਰਦੇ ਕਿਸੇ ਵੇਲੇ ਕੈਨੇਡਾ 'ਚ ਦਿਨ ਚੜਿਆ ਇੱਥੇ ਅਮਰੀਕਾ 'ਚ ਕੋਈ ਟਾਈਮ ਹੈ ਇੰਗਲੈਂਡ 'ਚ ਕੋਈ ਆਸਟ੍ਰੇਲੀਆ 'ਚ ਕੋਈ ਹੈ ਸੋ ਸਾਡਾ ਜੀ ਟਾਈਮਿੰਗ ਆਪਸ 'ਚ ਮੈਚ ਨਹੀਂ ਕਰ ਰਿਹਾ ਤੁਸੀਂ ਮੈਨੂੰ WhatsApp 'ਤੇ ਬੋਲ ਕੇ ਮੈਸੇਜ ਕਰੋ ਤੁਹਾਡੇ WhatsApp 'ਤੇ ਬੋਲੇ ਹੋਏ ਜਿਹੜਾ ਵੌਇਸ ਮੈਸੇਜ ਹੈ ਵੌਇਸ ਨੋਟ ਹੈ ਉਹਦਾ ਇਨਸਟੈਂਟਲੀ ਰਿਪਲਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਕਾਲ ਬੈਕ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਟਾਈਮ ਦੀ ਸੈਟਲਮੈਂਟ ਕਰ ਲਾਂਗੇ ਜੋ ਵੀ ਤੁਸੀਂ ਆਨਲਾਈਨ ਮੇਰੀ ਹੈਲਪ ਚਾਹੁੰਦੇ ਹੋ ਜਸਕਿਨ ਰੂਟੀਨ ਬ ਮੈਂ ਤੁਹਾਡੇ ਲਈ ਅਵੇਲੇਬਲ ਆ ਕੋਈ ਤੁਹਾਨੂੰ ਉਹਦੇ ਲਈ ਐਕਸਟਰਾ ਕੋਸਟ ਪੇ ਕਰਨ ਦੀ ਸਲਾਹ ਮਸ਼ਵਰੇ ਦੀ ਫੀਸ ਦੇਣ ਦੀ ਕੋਈ ਲੋੜ ਨਹੀਂ ਬਿਲਕੁਲ ਤੁਹਾਡੀ ਫ੍ਰੀ ਆਫ ਕੋਸਟ ਆਪਾਂ ਪੂਰੀ ਜੀ ਜਾਣ ਤੋਂ ਮੈਂ ਹੈਲਪ ਕਰਾਂਗਾ ਅੱਛਾ ਜਰਨੈਲ ਸਰ ਬੈਠੇ ਕਿੱਥੇ ਹੁੰਦੇ ਅਸੀਂ ਬੈਠੇ ਆ ਜਲੰਧਰ ਬੱਸ ਸਟੈਂਡ ਦੇ ਕੋਲ ਜੀ ਜਲੰਧਰ ਬੱਸ ਸਟੈਂਡ ਦੇ ਕੋਲ ਪੁਲਿਸ ਲਾਈਨ ਹੈਗੀ ਇਹ ਪੁਲਿਸ ਲਾਈਨ ਤੋਂ ਤੁਸੀਂ ਸਿੱਧਾ ਅੱਗੇ ਆਓਗੇ ਹੋਟਲ ਪ੍ਰੈਜ਼ੀਡੈਂਟ ਆਏਗਾ ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਅਰੋੜਾ ਪ੍ਰਾਈਮ ਟਾਵਰ ਬੀਸਮੈਂਟ ਚ ਪਹਿਲੀ ਦੁਕਾਨ ਹੈ ਥੋੜੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਆਪਣਾ ਕਲੀਨਿਕ ਹੈ ਮੂਵ ਕਰ ਰਹੇ ਆ ਅ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹਦਾ ਪੂਰਾ ਐਡਰੈਸ ਵੀ ਪ੍ਰੋਪਰ ਦਵਾਂਗੇ ਜੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਸੋ ਤੁਸੀਂ ਦੇਖੋ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਹੋਰਾਂ ਨੇ ਇਹ ਨੁਸਖਾ ਫਾਰਮੂਲਾ ਹੈਗਾ ਜਿਹੜਾ ਸਾਡੇ ਨਾਲ ਸੈੱਟ ਕੀਤਾ ਨਾਈਟ ਕਰੀਮ ਵਾਲਾ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸ਼ਖਸ ਇਹ ਕਰੀਮ ਲਗਾਉਣਾ ਸ਼ੁਰੂ ਕਰ ਦੇਗਾ ਤੇ ਕਿੰਨੇ ਦਿਨਾਂ ਬਾਅਦ ਅਸਰ ਦਿਖਣਾ ਸ਼ੁਰੂ ਹੋ ਜਾਊ ਡਾਕਟਰ ਸਾਹਿਬ ਫਰੂਕੀ ਸਾਹਿਬ ਪਹਿਲੇ ਦਿਨ ਤੋਂ ਮੈਂ ਆ ਦੇਖੋ ਮਾੜਾ ਜਿਹਾ ਲਾਇਆ ਸੀ ਇੱਥੇ ਤੇ ਹੁਣ ਤਾਂ ਵੈਸੇ ਸੁੱਕ ਗਿਆ ਤੇ ਇਧਰਲੇ ਹੱਥ ਦਾ ਦੇ ਇਧਰਲੇ ਹੱਥ ਦਾ ਫਰਕ ਦੇਖ ਲਓ ਕਿੰਨਾ instant glow instant result ਜਿਹੜਾ ਬੰਦਾ ਇਹਨੂੰ 15 ਦਿਨ ਯੂਜ਼ ਕਰ ਲੇਗਾ ਨਾ ਸਿਰਫ 15 ਦਿਨ 15 ਦਿਨਾਂ ਚ ਕਹੇਗਾ ਵੀ ਮਜ਼ਾ ਆ ਗਿਆ ਚੀਜ਼ ਵਰਤ ਕੇ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਉਮੀਦ ਕਰਦਾ ਹਾਂ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜੋ ਆਪਣੇ ਚਿਹਰੇ ਨੂੰ ਲੈ ਕੇ ਕਾਫੀ ਪਰੇਸ਼ਾਨ ਰਹਿੰਦੇ ਨੇ ਉਮਰ ਤੋਂ ਜ਼ਿਆਦਾ ਉਹਨਾਂ ਦਾ ਚਿਹਰਾ ਲੱਗਦਾ ਹੈ ਜਿਵੇਂ 35 ਸਾਲ ਦਾ 45 ਸਾਲ 45 ਸਾਲ ਦਾ 55 ਸਾਲ ਜਿਹੜੀ ਉਮਰ ਉਹਨਾਂ ਨੂੰ ਲੱਗਦੀ ਹੈ ਡਾਕਟਰ ਸਾਹਿਬ ਦਾ ਕਹਨੇ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹ ਨੁਸਖਾ ਫਾਰਮੂਲਾ ਹੈਗਾ ਉਹਨਾਂ ਦੀ ਐਂਟੀ 에ਜਿੰਗ ਦਾ ਕੰਮ ਵੀ ਹੈ ਨਾਲੋਂ ਨਾਲ ਕਰੇਗਾ ਧੰਨਵਾਦ